ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਘਰ ਦੇ ਵਿੱਚ ਮੋਟਰ ਪਾਉਂਦੇ ਆ, ਜਿਵੇਂ ਆਪਣਾ ਨਵਾਂ ਪਲਾਟ ਪਾਉਂਦੇ ਆ ਨਾ, ਵੀ ਆਪਾਂ ਵੀ ਕਿਹੜਾ ਕਿਹੜਾ ਸਮਾਨ ਪਾਉਣਾ ਚਾਹੀਦਾ ਹਨਾ, ਵੀ ਮੁੜ ਕੇ ਆਪਾਂ ਨੂੰ ਲਾਈਫ ਟਾਈਮ ਜਿਵੇਂ ਚੀਜ਼ ਰਹੇ ਹਨਾ। ਤੇ ਸਭ ਤੋਂ ਪਹਿਲਾਂ ਜਿਵੇਂ ਆਪਾਂ ਡਿਲੀਵਰੀ ਪਾਉਂਦੇ ਆ, ਜਿਵੇਂ ਕਾਲੀ ਡਿਲੀਵਰੀ ਪਾਉਂਦੇ ਆ ਆਪਾਂ, ਸੁੰਡ ਸੁੰਡ ਪਾਈਪ ਵੀ ਕਹਿੰਦੇ ਨੇ ਉਹਨੂੰ ਹਨਾ। ਤਾਂ ਉਹਦਾ ਕੀ ਹੁੰਦਾ, ਉਹਦੇ ਵਿੱਚ ਨਾ ਕੀ ਹੁੰਦਾ ਵੀ ਜਿੱਥੇ ਜੜ 'ਚ ਆਹ ਜੋੜ ਲੱਗਿਆ ਹੁੰਦਾ, ਜਿੱਥੇ ਵੀ ਆਹ ਨਿੱਪਲ ਲੱਗਿਆ ਹੁੰਦਾ, ਨਿੱਪਲ ਲੱਗਿਆ ਹੁੰਦਾ, ਤੁਸੀਂ ਦੇਖਿਆ ਹੋਣਾ ਉਹਦੇ ਨਾਲ ਜਿਵੇਂ ਪਲੇਟ ਲੱਗੀ ਹੁੰਦੀ ਹੈ ਨਾ, ਉੱਥੇ ਵੈਲਡਿੰਗ ਕਰੀ ਹੁੰਦੀ ਹੈ ਪਲੇਟ, ਐ ਨਿੱਪਲ ਲੱਗਿਆ ਹੁੰਦਾ। ਉਹ ਜਿੱਥੇ ਉਹ ਗਰਮ ਕਰਕੇ ਚੜਾਇਆ ਹੁੰਦਾ ਤਾਂ ਉੱਥੋਂ ਕੀ ਹੁੰਦਾ, ਜਿਵੇਂ ਠੰਡ ਹੁੰਦੀ ਆ ਜਾਂ ਗਰਮੀ, ਜਿਵੇਂ ਮੌਸਮ ਬਦਲਦਾ, ਤਾਂ ਉਹ ਠੰਡ ਦੇ ਵਿੱਚ ਕੀ ਹੁੰਦਾ, ਕਰੈਕ ਹੋ ਜਾਂਦਾ ਉੱਥੇ ਤੇ, ਕਿਉਂਕਿ ਉਹ ਗਰਮ ਕਰਕੇ ਚੜਾਇਆ ਵਾ ਹੁੰਦਾ, ਠੀਕ ਹੈ। ਉਹਦੇ ਵਾਸਤੇ ਕੀ ਬਾਰ-ਬਾਰ ਆਪਾਂ ਸਪੋਰਟ ਤਾਰ ਪਾਉਣੀ ਪੈਂਦੀ ਹੈ ਨਾਲ ਹਨਾ, ਸੇਫਟੀ ਵਾਸਤੇ। ਤਾਂ ਉਹਦੇ ਵਾਸਤੇ ਜਿਵੇਂ ਹੁਣ ਆਪਾਂ ਡਿਲੀਵਰੀ ਚੱਲਦੀ ਅੱਜ ਕੱਲ੍ਹ, ਜਿਵੇਂ ਆਹ ਚੂੜੀ ਵਾਲੀ ਚੱਲਦੀ ਆ, ਇਹ ਥੋੜ੍ਹੀ ਜਿਹੀ ਕੋਸਟਲੀ ਪੈ ਜ਼ਰੂਰ ਪੈ ਜਾਂਦੀ ਆ, ਪਰ ਇਹ ਲਾਈਫ ਟਾਈਮ ਵਾਲਾ ਕੰਮ ਹੈ। ਇਹਦੇ ਨਾਲ ਇੱਕ ਹੋਰ ਹੁੰਦਾ, ਜਿਵੇਂ ਕੱਲ੍ਹ ਨੂੰ ਕੋਈ ਟੋਟਾ ਪਾਉਣਾ, ਤੁਸੀਂ ਬਸ ਇੱਕ ਡਿਲੀਵਰੀ ਦਾ ਪੀਸ ਲਿਆਓ ਤੇ ਨਾਲ ਲਾ ਕੇ ਜੋੜ ਕੇ ਜਿਹਦੇ ਨਾਲ ਦੀ ਨਾਲ ਪੈ ਜਾਂਦਾ ਹਨਾ। ਤਾਂ ਉਹਦੇ ਵਿੱਚ ਕੀ ਹੁੰਦਾ, ਫਿਰ ਨਿੱਪਲ ਲਾ ਕੇ ਯੂਨੀਅਨ ਲਾ ਕੇ ਦੁਬਾਰੇ ਫਿਰ ਆਪਾਂ ਨੂੰ ਜੋੜ ਲਾਉਣਾ ਪੈਂਦਾ ਹਨਾ, ਉਹ ਦਿੱਕਤ ਬਾਰ-ਬਾਰ ਆਉਂਦੀ ਆ। ਤਾਂ ਇਹ ਸਭ ਤੋਂ ਬੈਸਟ ਹੈ, ਲਾਈਫ ਟਾਈਮ ਹੈ। ਇਹਦੇ ਵਿੱਚ ਕੀ ਹੁੰਦਾ ਤੁਹਾਡਾ, ਨਾਲੇ ਜਿਵੇਂ ਸੇਫਟੀ ਤਾਰ ਆਪਾਂ ਨਾਲ ਪਾਉਂਦੇ ਦੋ ਢਾਈ ਸੌ ਦੀ, ਤੁਹਾਡੀ ਉਹਦਾ ਵੀ ਬੱਚਤ ਹੋ ਜਾਂਦੀ ਆ ਇਹਦੇ ਨਾਲ, ਜਾਣੀ ਕਿ ਥੋੜ੍ਹਾ ਜਿਹਾ ਆਹ ਸਮਾਨ ਥੋੜ੍ਹਾ ਕੋਸਟਲੀ ਪੈ ਜਾਂਦਾ, ਇਹ ਚੀਜ਼ਾਂ ਹੁੰਦੀਆਂ ਨਾ। ਤਾਂ ਇੱਕ ਹੋਰ ਹੁੰਦਾ, ਜਿਵੇਂ ਆਪਾਂ ਨਵਾਂ ਪਲਾਟ ਪਾਉਂਦੇ ਆ, ਜਿਵੇਂ ਉਹਦੇ ਵਿੱਚ ਕੀ ਹੁੰਦਾ, ਮਿਸਤਰੀ ਆਪਾਂ ਪਾਣੀ ਪੂਣੀ ਲਾਉਂਦੇ ਆ, ਤਾਂ ਉਹਦੇ ਵਿੱਚ ਆਹ ਚੈੱਕ ਵਾਲ ਜ਼ਰੂਰ ਲਾਉਣਾ ਚਾਹੀਦਾ। ਚੈੱਕ ਵਾਲ ਐਂ ਹੁੰਦਾ, ਜਦ ਆਪਾਂ ਪਾਈਪ ਲਾ ਕੇ ਚੜਾਇਆ ਹੁੰਦਾ ਤਾਂ ਜਦ ਆਪਾਂ ਮੋਟਰ ਨੂੰ ਬੰਦ ਕਰਦੇ ਆ ਤਾਂ ਪਿੱਛੇ ਕਚਰਾ ਨਹੀਂ ਖਿੱਚਦਾ, ਕਿਉਂਕਿ ਪਾਣੀ ਇੱਥੇ ਰੋਕ ਰੋਕ ਲੈਂਦਾ ਇਹ, ਠੀਕ ਹੈ ਨਾ। ਜੇ ਇਹ ਚੀਜ਼ ਨਹੀਂ ਲੱਗੀ ਹੋਊਗੀ ਤਾਂ ਜਿਵੇਂ ਮਿੱਟੀ ਮੁੱਟੀ ਦੇ ਵਿੱਚ ਹੁੰਦਾ ਜਾਂ ਜਾਂ ਆਪਾਂ ਮੋਟਰ ਬੰਦ ਕਰੂੰਗੇ ਤਾਂ ਉਹ ਪਾਈਪ ਦਾ ਪਾਣੀ ਸੜੂਕਾ ਮਾਰ ਕੇ ਬੈਕ ਖਿੱਚਣ ਲੱਗ ਜਾਂਦਾ। ਤਾਂ ਉਹਦੇ ਨਾਲ ਜਿਹੜਾ ਆਪਣਾ ਪੰਪ ਹੈ ਹੁੰਦਾ, ਇਹਦੇ ਵਿੱਚ ਮਿੱਟੀ ਚਲੇ ਜਾਂਦੀ ਹੈ, ਰੋੜੀਆਂ ਚਲੇ ਜਾਂਦੀਆਂ, ਪੰਪ ਆਪਣਾ ਜਾਮ ਹੋ ਜਾਂਦਾ। ਤੇ ਆਪਾਂ ਜੇ ਮੋਟਰ ਦੀ ਗੱਲ ਕਰੀਏ ਹੁਣ, ਇਹ ਇਹ ਕੰਪਨੀ ਟੈਕਸਮੋ ਕੰਪਨੀ ਦੀ ਮੋਟਰ ਆ। ਜਿਹੜੀ ਟੈਕਸਮੋ ਕੰਪਨੀ ਦੀ ਮੋਟਰ ਆ, ਬਹੁਤ ਸਿਰੇ ਦੀ ਮੋਟਰ ਆ, ਮਤਲਬ ਕੋਸਟਲੀ ਹੁੰਦੀ ਆ। ਜ਼ਿਆਦਾਤਰ ਕੀ ਹੁੰਦਾ, ਸੌ ਚੋਂ ਨੜਿਨਵੇਂ ਪਰਸੈਂਟ ਨਾ ਦੇਸੀ ਮੋਟਰ ਪਾਈ ਜਾਂਦੀ ਆ, ਤੇ ਪੈਂਤੀ ਸੌ ਚਾਰ ਹਜ਼ਾਰ ਤੱਕ ਪਾਉਂਦੇ ਆਪਾਂ ਮੋਟਰ ਹਨਾ। ਤਾਂ ਉਹਦੇ ਵਿੱਚ ਕਈ ਹੁੰਦਾ, ਕਈਆਂ ਦੇ ਤਾਂ ਚੱਲ ਜਾਂਦੀ ਆ, ਕਈ ਕਹਿੰਦੇ ਆ ਵੀ ਹਨਾ ਜਿਹਦੇ ਤਾਂ ਚੱਲ ਗਈ ਪੰਜ ਸੱਤ ਸਾਲ, ਉਹ ਤਾਂ ਕਹਿੰਦਾ ਵੀ ਬਹੁਤ ਵਧੀਆ ਹਨਾ ਜੀ। ਕਈਆਂ ਦੇ ਅਸੀਂ ਦੇਖਿਆ ਸਾਲ ਦੇ ਵਿੱਚ ਦੋ ਦੋ ਵਾਰ ਵੀ ਵਾਪਸੀ ਆ, ਦੋ ਦੋ, ਚਾਹੇ ਗਾਰੰਟੀ ਜੇ ਬਦਲਦੇ ਆ, ਪਰ ਤੁਹਾਨੂੰ ਜਿਹੜੀ ਮਿਸਤਰੀ ਦੀ ਲੇਬਰ ਆ ਉਹ ਤੁਹਾਨੂੰ ਬਾਰ-ਬਾਰ ਪੈਂਦੀ ਆ, ਕਿਉਂਕਿ ਉਹ ਪੈਣੀ ਉਹ ਪੈਣੀ ਆ, ਦੁਕਾਨਦਾਰ ਨੇ ਤੁਹਾਨੂੰ ਮੋਟਰ ਬਦਲ ਕੇ ਦੇ ਦੇਣੀ ਆ ਨਾ। ਇਸ ਕਰਕੇ ਪਹਿਲਾਂ ਹੀ ਮੋਟਰ ਤੁਸੀਂ ਵਧੀਆ ਲੈ ਲਿਆ ਕਰੋ, ਠੀਕ ਆ ਨਾ। ਇਹ ਚੀਜ਼ ਆ, ਮਤਲਬ ਜਿਹੜੀ ਡਿਲੀਵਰੀ ਆ ਤਾਂ ਇਹ ਪਾਉਣੀ ਚਾਹੀਦੀ ਆ ਆਪਣੇ, ਕਿਉਂਕਿ ਇਹ ਜਿਹੜੀ ਕੰਪਨੀ ਆ ਨਾ, ਜਿਹੜੀ ਕੰਪਨੀ ਤੁਸੀਂ ਲਓਗੇ ਬਿੱਲ ਕਟਾ ਕੇ, ਤਾਂ ਕੰਪਨੀ ਆਪਣੀ ਜ਼ਿੰਮੇਵਾਰੀ ਵੀ ਚੱਕਦੀਆਂ ਕਿ ਵੀ ਵਧੀਆ ਕੰਪਨੀਆਂ ਜਿਹੜੀਆਂ ਵੀ ਜੇ ਕੱਲ੍ਹ ਨੂੰ ਸਾਡੀ ਡਿਲੀਵਰੀ ਇੱਕ ਤੁਹਾਡੀ ਮੋਟਰ ਵਿੱਚ ਟੁੱਟ ਕੇ ਗਿਰ ਜਾਂਦੀ ਹੈ ਤਾਂ ਕੰਪਨੀ ਆਪਣੇ ਗਾਰੰਟੀਆਂ ਵੀ ਚੱਕਦੀਆਂ ਇਦਾਂ ਦੀਆਂ। ਆਪਣੇ ਜਿਵੇਂ ਆਹ ਤਾਰ ਹੁੰਦੀ ਆ, ਆਹ ਤਾਰ ਦੇਖੋ, ਜਿਵੇਂ ਇਹ ਇਹ ਕੀ ਹੁੰਦਾ, ਜਿਵੇਂ ਟੈਕਸੋ ਕੰਪਨੀ ਦੀ ਮੋਟਰ ਆ ਤਾਂ ਟੈਕਸਮੋ ਕੰਪਨੀ ਦੀ ਚੱਕ ਕੇ ਤਾਰ ਦੇਤੀ ਜਿਵੇਂ ਹਨਾ, ਜਿਹੜੀ ਮੰਨ ਲਾ ਟੈਕਸਮੋ ਨੇ ਮੇਰੇ ਜਿੱਥੇ ਤੱਕ ਉਹ ਆ ਵੀ ਇਹਨੇ ਤਾਰ ਨਹੀਂ ਬਣਾਈ ਹੈਗੀ ਇਦਾਂ ਦੀ ਹਨਾ। ਵੀ ਇਹ ਕੀ ਹੁੰਦਾ, ਜਿਵੇਂ ਟੈਕਸਮੋ ਦਾ ਮਾਰਕਾ ਲੱਗਿਆ ਵਾ, I S ਦਾ ਮਾਰਕਾ ਵੀ ਹੈਗਾ, ਪਰ ਜੇ ਤਾਰ ਹੈ ਜਿਵੇਂ ਹੁਣ ਇਹਦੇ ਪਰ ਮਾਰਕਾ ਲੱਗਿਆ ਵਾ ਢਾਈ ਐਮ ਐਮ ਦਾ, ਦੇਖੋ ਢਾਈ ਐਮ ਐਮ ਦਾ ਮਾਰਕਾ ਲੱਗਿਆ ਵਾ, ਠੀਕ ਹੈ। ਤਾਰ ਅੰਦਰ ਢਾਈ ਐਮ ਐਮ ਦਾ ਮਾਰਕਾ, ਠੀਕ ਹੈ, ਇੱਥੇ ਹੀ ਪਤਾ ਲੱਗਦਾ। ਤੇ ਜਿਹੜੀ ਤਾਰ ਹੈ ਅੱਲਾ ਜ਼ੀਰੋ ਪੁਆਇੰਟ ਪਝੱਤਰ ਮਸੀਂ ਆ, ਮਸੀਂ ਜ਼ੀਰੋ ਪੁਆਇੰਟ ਪਝੱਤਰ ਕਾਲੇ ਰੰਗ ਦੀ ਤਾਰ ਪਈ ਆ। ਤੇ ਆਹ ਦੇਖੋ ਇਹਦੀ ਪੀਵੀਸੀ ਹੁਣੇ ਭੁਰ ਰਹੀ ਆ, ਅੱਲਾ ਆ ਕੱਢੀ ਆਪਾਂ ਨਾ ਦੇਖੋ ਪੀਵੀਸੀ ਹੁਣੇ ਆ ਦੇਖੋ ਨਾਲੇ ਚੜੀ ਪਈ ਆ ਦੇਖੋ। ਮਤਲਬ ਐਦਾਂ ਨਾ ਜਿਵੇਂ ਪਾਉਣ ਤੋਂ ਪਹਿਲਾਂ ਕਈ ਵਾਰ ਆਪਾਂ ਧੋਖਾ ਖਾ ਜਾਂਦੇ ਵੀ ਟੈਕਸ ਆਪਾਂ ਦੇਖ ਲੈਂਦੇ ਹਾਂ ਵੀ ਟੈਕਸ ਕੰਪਨੀ ਤਾਰ ਆ, ਜਿਵੇਂ ਤਾਰ ਦੇ ਵਿੱਚ ਹੁੰਦਾ ਫਿਨੋਲੈਕਸ ਆਰ ਆਰ, ਜਿਵੇਂ ਆਪਾਂ ਕੋਠੀਆਂ ਦੇ ਵਿੱਚ ਜਿਵੇਂ ਤਾਰ ਬ੍ਰਾਂਡ ਪਾਉਂਦੇ ਆ, ਉਹ ਸਾਰੀਆਂ ਕੰਪਨੀਆਂ ਦੀਆਂ ਤਾਰਾਂ ਆਉਂਦੀਆਂ ਜਿਵੇਂ ਇਹਨਾਂ ਦੇ ਵਿੱਚ ਹਨਾ, ਤਾਂ ਉਸ ਕੰਪਨੀ ਦੀ ਬ੍ਰਾਂਡ ਲਿਆ ਕਰੋ ਤੁਸੀਂ। ਮਤਲਬ ਇਹ ਨਾ ਦੇਖਿਆ ਕਰੋ ਹੁਣ ਆਮ ਬੰਦੇ ਨੂੰ ਧੋਖਾ ਖਾ ਗਏ, ਇਹ ਵੀ ਬੰਦੇ ਧੋਖਾ ਖਾ ਗਏ, ਹੁਣ ਵਿਚਾਰਾ ਤਾਰ ਕਿਸੇ ਹੋਰ ਦੁਕਾਨ ਤੋਂ ਲੈਣ ਲੱਗਿਆ ਵਾ, ਜਿਵੇਂ ਅੱਜ ਐਤਵਾਰ ਆ ਹਨਾ, ਤਾਂ ਐਦਾਂ ਹੋ ਜਾਂਦਾ ਵੀ ਇਹ ਇੱਕ ਵਾਰ ਆਪਣੇ ਮਿਸਤਰੀ ਨੂੰ ਜ਼ਰੂਰ ਦਿਖਾ ਲਿਆ ਕਰੋ ਹਨਾ। ਨਹੀਂ ਹੁਣ ਅਸੀਂ ਨਾਲ ਦੀ ਨਾਲ ਪਾ ਕੇ ਸਾਡਾ ਤਾਂ ਕੰਮ ਨਿਬੜਦਾ ਤਾਂ ਤਾਂ ਅਸੀਂ ਉਹ ਬੰਦੇ ਨੂੰ ਕਹਿੰਦੇ ਨਹੀਂ ਯਾਰ ਵੀ ਤਾਰ ਹੋਰ ਲੈ ਕੇ ਜਾ ਕੇ, ਤਾਂ ਐਦਾਂ ਹੋ ਜਾਂਦਾ। ਤੇ ਐਦਾਂ ਦੀਆਂ ਮਤਲਬ ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ। ਸਾਡੇ YouTube channel ਨੂੰ ਵੀ ਫੋਲੋ ਕਰੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।